annek sih tuh kalah sama tuh oh ya manti sih maksud sih kasih dorong ਕਿੰਨੇ ਦਿਨਾਂ ਰਿਮਾਂਡ ਮਿਲਿਆ ਕੀ ਗੱਲ ਬਾਤ ਹੋਈ ਹੈ ਇਹਦਾ ਜੀ ਅਸੀਂ 3 ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ ਬਸ ਸਾਨੂੰ 1 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੂੰ ਕੌਣ ਐ ਲੈਡ ਕੀ ਕਦੋਂ ਫੜੀ ਸੀ ਤੇ ਕੱਲ ਅਰੈਸਟ ਹੋਈ ਸੀ ਜੀ ਹਾਂਜੀ ਕੀ ਕੁਝ ਮਿਲਿਆ ਇਹਨਾਂ ਕੋਈ 17.75 ਮਿਲੀਗ੍ਰਾਮ ਚਿੱਟਾ ਮਿਲਿਆ ਸੀ ਹੂੰ ਅੱਜ ਪੋਰਟੂ ਪੇਸ਼ ਕੀਤਾ ਤੇ ਜੱਜ ਸਾਹਦੇ 3 ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ 1 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਟੋਰਚ ਤੇ ਪੇਸ਼ ਕਰਦੀ ਹੈ ਹਾਂਜੀ ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ ਨਹੀਂ ਜੱਸਾ ਜੀ ਨਿਰਪਰ ਕਰਦਾ ਹੈ ਸਰ ਮੀਰਾਸੇ ਦੀ ਲੋਕੀ ਪੁਲਿਸ ਨੂੰ ਇੱਕ ਦਿਨ ਦਾ ਰਿਮਾਨ ਮਿਲਿਆ ਹੈ ਇਹ ਦਿਨ ਦਾ ਲਿਖਿਆ ਸੀ ਹੁਣ ਕਿੰਨੇ ਦਿਨ ਦਾ ਦਿੱਤਾ ਹੈ ਇੱਕ ਦਿਨ ਦਾ ਅੱਛਾ ਇਹ ਕਿੱਥੋਂ ਰੈਕੀ ਤੱਕ ਕੀਤਾ ਸੀ ਇਹ ਆਪਣਾ ਲਾਲਲੀ ਦੀ ਚੌਂਕ ਲੋ ਜਿਹੜਾ ਬਾਦਰ ਫਲਾਈ ਓਵਰ ਦੇ ਘੱਟ ਚੁੱਕੀ ਚਾਹੇ ਕੌਣ ਕੌਣ ਸੀਗਾ ਨਾਮ ਇਹ ਸੱਲੀ ਸੀ ਜੀ ਹੁਣ ਤੱਕ ਕੀ ਰਿਕਵਰ ਹੋਇਆ ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ 17.75 18 ਗ੍ਰਾਮ ਚਿੱਟਾ ਬਰਾਉਂਡ ਹੋਇਆ ਤਾਂ ਨਹੀਂ 24 ਗ੍ਰਾਮ ਤੋਂ ਉੱਤੇ ਸਮਾਂ ਹੋ ਗਿਆ ਕਾਰਨ ਕੀ ਆ ਐਡਸ ਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ ਸਦਾ ਨਾਰਮਲ ਆਇਆ ਤੁਹਾ ਅਠ ਹੋਇਆ ਅੱਛਾ ਜਦੋਂ ਪੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ ਇਹ ਬਗੈਰ ਬਿਨਾਂ ਵਰਦੀ ਚ ਸੀ ਵਰਦੀ ਪਾਈ ਸੀ ਜੀ ਨਾਟਵਰਕ ਨਹੀਂ ਮਨਜੀਤ ਜੀ ਹੁਣ ਤੱਕ ਪੁੱਛਗੇ ਸੀ ਜੀ ਲੇਡੀਆਂ ਨੇ ਇਸ ਵਿੱਚ ਸੀ ਮਨਜੀਤ ਜੀ ਹੁਣ ਤੱਕ ਪੁੱਛ ਵਿੱਚ ਕੀ ਆਇਆ ਕੱਲ ਦੀ ਫੜੀ ਉਹ ਤੁਹਾਨੂੰ ਪਤਾ ਕਰਦੇ ਹਾਂ ਰਮਨ ਤੋਂ ਕਿ ਫਰਤ ਕਿੱਥੋਂ ਲੈ ਕੇ ਆਈ ਸੀ ਗਾਂ ਕਿਹਨੂੰ ਵੇਚਣਾ ਸੀ ਸਰ ਇਹ ਸੀ ਸੀ ਜਾਂ ਖਾਂਦੀ ਪਿੰਦੀ ਦੀ ਤੋਂ ਨਹੀਂ ਨੈਗੇਟਿਵ ਆਇਆ ਨਹੀਂ ਵੇਚ ਦੀ ਸਕੂਪ ਟੈਸਟ ਇਹ ਕਿੱਥੋਂ ਲੈ ਕੇ ਆਇਸ ਕੁਝ ਦੱਸਿਆ ਨਾ ਇਹ ਤਾਂ ਪਤਾ ਕਰਨਾ ਤਾਂ ਰਮਨ ਨੇ ਅਜੇ ਤਾਂ ਕੁਝ ਨਹੀਂ ਮੈਨੇ ਜੀ ਅਜੇ ਤੱਕ ਨਹੀਂ ਕਰੋਂਗ ਨਾਮ ਕੀ ਹੈ ਅਮਨਦੀਪ ਕਿੱਥੇ ਇੱਕ ਪੁਤਲੀ ਕਿੱਥੇ ਸੀ ਜੀ ਇਹ ਡਿਸਟ੍ਰਿਕਟ ਮਾਨਸਰ ਦਾ ਨੰਬਰ ਹੈ ਜੀ ਆਰਜੀ ਅਟੈਚਮੈਂਟ ਆਪਣੇ ਬਹਿੰਡੇ ਸੀ ਗੱਡੀ ਪ੍ਰਾਪਰਟੀ ਵਗੈਰਾ ਦੀ ਜੀ ਤੁਸੀਂ ਤੇ ਸਮਝੋ ਥੋੜੇ ਇਧਰ ਘੁੰਮ ਜਿਓ ਦੇਖਾਂਗੇ ਜੀ ਅੱਗੇ ਰਮਨਤੋਪਾਲ ਜੀ ਸਿੰਘ ਹਸਨ ਨਾ ਗੱਡੀ ਇਹਨਾਂ ਦੇ ਆਪ ਦੇ ਨਾਂ ਤੇ ਕਿਸੀ ਹੋਊਗਾ ਗੱਡੀ ਇਹਨਾਂ ਦੇ ਐਫੀਡੇਵਿਟ ਉਤਾਰ ਦੇ ਨਾਂ ਤੇ ਹੈ ਜੀ ਅੱਛਾ ਉਹ ਅਸੀਂ ਬੀਡਿਫਾਈ ਕਰਦੇ ਹਾਂ ਠੀਕ ਹੈ ਐਫੀਡੇਵਿਟ ਹੈਗਾ ਕਿਸ ਦੇ ਨਾਂ ਤੇ ਹੈ ਗੱਡੀ ਐਫੀਡੇਵਿਟ ਕਿਸ ਦੇ ਨਾਂ ਤੇ ਹੈ ਇਹਨਾਂ ਦੇ ਆਪਣੇ ਅਮਨਦੀਪ ਕੋਲ ਕੀ